ਅੱਜ ਦਾ ਪ੍ਰੋਗਰਾਮ ਸਾਡੇ ਬਹੁਤ ਹੀ ਪਿਆਰ ਵਾਲੇ ਸਰਦਾਰ ਜਗਦੀਪ ਸਿੰਘ ਸੋਢੀ, ਜਿਨ੍ਹਾਂ ਦੀ ਬੱਚੀ ਨੇ ਬਹੁਤ ਵੱਡਾ ਮਾਰਕਾ ਮਾਰਿਆ ਕੈਨੇਡਾ ਵਿੱਚ, ਜਿਨ੍ਹਾਂ ਨੂੰ ਟਰੂਡੋ ਵੱਲੋਂ ਐਮਐਲਏ ਦੀ ਸੀਟ ਦਿੱਤੀ ਗਈ ਹੈ। ਇਸ ਕਰਕੇ ਉਹਨਾਂ ਦੇ ਸਨਮਾਨ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੇ ਪਿਤਾ ਸਰਦਾਰ ਜਗਦੀਪ ਸਿੰਘ ਜੀ ਸੋਢੀ, ਸਾਰੇ ਸੰਤ ਸਮਾਜ ਵੱਲੋਂ ਇਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ, ਕਿਉਂਕਿ ਬੱਚੀ ਨੇ ਬਹੁਤ ਵੱਡੀ ਘਾਲਣਾ ਘਾਲੀ ਹੈ। ਕਿ ਇੱਕ ਵਾਰ ਦਾਸ ਆਸਟ੍ਰੇਲੀਆ ਸੀ, ਉੱਥੇ ਦੇਖੇ ਬੜੇ ਨੌਜਵਾਨ, ਤੇ ਮੈਨੂੰ ਕੋਈ ਕਹਿੰਦਾ, ਕਹਿੰਦੇ ਬਾਬਾ ਜੀ ਨਾਲੇ ਕਹਿੰਦੇ ਰਾਜ ਕਰੇਗਾ ਖਾਲਸਾ, ਤੇ ਖਾਲਸੇ ਤਾਂ ਸਾਰੇ ਵਿਦੇਸ਼ਾਂ 'ਚ ਤੁਰ ਗਏ, ਇੱਥੇ ਰਾਜ ਕੌਣ ਕਰੇਗਾ? ਮੈਂ ਕਿਹਾ ਇਹ ਨਹੀਂ ਲਿਖਿਆ ਵੀ ਜਾਂ ਪੰਜਾਬ ਜਾਂ ਭਾਰਤ ਵਿੱਚ ਰਾਜ ਕਰੇਗਾ ਖਾਲਸਾ, ਇਹ ਕੁੱਲ ਦੁਨੀਆ 'ਚ ਖਾਲਸੇ ਦਾ ਰਾਜ ਹੋਣਾ ਆ, ਕਿਉਂਕਿ ਜਿਹੜੇ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਸਿਧਾਂਤ ਦਿੱਤੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ, ਉਹ ਇੱਕੋ ਇੱਕ ਵਾਹਦ ਐਸੇ ਨੇ ਸਿਧਾਂਤ ਜਿਹੜੇ ਨੇ, ਉਹ ਕਿਸੇ ਇੱਕ ਧਰਮ ਫਿਰਕੇ ਵਾਸਤੇ ਨਹੀਂ ਹੈ, ਇਹ ਸਮੁੱਚੀ ਲੁਕਾਈ ਵਾਸਤੇ ਹੈ, ਸਾਰਿਆਂ ਵਾਸਤੇ ਹੈ। ਸੋ ਇਸ ਗੱਲ ਦਾ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਭਾਰਤ ਦੀ, ਭਾਰਤ ਵਿੱਚੋਂ ਪੰਜਾਬ ਦੀ, ਪੰਜਾਬ ਵਿੱਚੋਂ ਖਾਸ ਕਰਕੇ ਪਟਿਆਲੇ ਦੀ ਜੋ ਇੱਕ ਗੁਰਸਿੱਖ ਪਰਿਵਾਰ ਦੀ ਬੱਚੀ ਤਾਨੀਆ, ਜਿਸ ਨੂੰ ਐਮਐਲਏ ਦੀ ਸੀਟ ਮਿਲੀ ਹੈ, ਉਸ ਸਮੇਂ ਜਿਹੜਾ ਆਪਣੇ ਵਾਂਗੂ ਨਹੀਂ, ਉੱਥੇ ਜਿਹੜੀ ਹੁੰਦੀਆਂ ਨੇ ਨਾ ਐਮਐਲਏ ਖੜਦੇ ਆ, ਪਹਿਲਾਂ ਪਾਰਟੀ ਆਪਣੀਆਂ ਚੋਣਾਂ ਕਰਵਾਉਂਦੀ ਹੈ ਵੀ 5 ਜਾਂ 10 ਬੰਦੇ ਹੁੰਦੇ ਨੇ ਇੱਕ ਪਾਰਟੀ ਦੇ, ਮੈਂ ਲੜਨਾ, ਮੈਂ ਲੜਨਾ, ਉਹਨਾਂ ਦੀ ਚੋਣ ਕਰ ਲੈਂਦੇ ਨੇ। ਉਹਨਾਂ ਵਿੱਚੋਂ ਜਿਹਨੂੰ ਵੱਧ ਵੋਟਾਂ ਮਿਲਣ, ਇਸ ਦੇ ਮੁਕਾਬਲੇ ਵਿੱਚ ਗੋਰੀ ਖੜੀ ਸੀ, ਉਹਨੂੰ ਕੇਵਲ 6 ਵੋਟਾਂ ਮਿਲੀਆਂ ਤੇ ਬੱਚੀ ਨੂੰ 157 ਵੋਟਾਂ ਜਿਹੜੀਆਂ ਨੇ ਸੋਢੀ ਸਾਹਿਬ ਦੀ ਬੇਟੀ ਨੂੰ ਮਿਲੀਆਂ। ਇਹ ਬੜੇ ਮਾਣ ਵਾਲੀ ਗੱਲ ਹੈ, ਬੜੇ ਫਖਰ ਵਾਲੀ ਗੱਲ ਹੈ ਤੇ ਵੱਡੀ ਗੱਲ ਹੈ, ਕੇਵਲ 4 ਸਾਲ ਵਿੱਚ ਹੀ, 4 ਸਾਲ ਹੋ ਗਏ ਬੱਚੀ ਨੂੰ ਗਈ ਨੂੰ, 4 ਸਾਲ ਵਿੱਚ ਐਡੀ ਵੱਡੀ ਪ੍ਰਾਪਤੀ ਕਰ ਜਾਣੀ ਬਹੁਤ ਵੱਡੀ ਗੱਲ ਹੈ। ਸੋ ਉਸ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਉਸ ਬੱਚੀ ਦਾ ਸਨਮਾਨ ਜਿਹੜਾ ਉਹ ਸੋਢੀ ਸਾਹਿਬ ਦਾ ਸਨਮਾਨ ਕਰਾਂਗੇ ਇੱਥੇ। ਸੋ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਸੰਤ ਸਮਾਜ ਆਏ ਨੇ, ਬਹੁਤ ਹੀ ਸਤਿਕਾਰਯੋਗ ਸਵਾਮੀ ਜੀ ਆਏ ਨੇ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਬਹੁਤ ਹੀ ਪਿਆਰ ਵਾਲੇ, ਇਸ ਸ਼ਹਿਰ ਦੇ ਬਹੁਤ ਹੀ ਨਾਮੀ ਸੱਜਣ, ਗੁਰਮੁਖ ਸੱਜਣ ਸਰਦਾਰ ਜਗਦੀਪ ਸਿੰਘ ਜੀ ਸੋਢੀ, ਉਹਨਾਂ ਦੀ ਸੁਪੁੱਤਰੀ ਨੇ ਜੋ ਇਹ ਵਿਲੱਖਣ ਇੱਕ ਕੋਸ਼ਿਸ਼ ਕੀਤੀ ਔਰ ਜਿਸ ਵਿੱਚ ਕਾਮਯਾਬ ਹੋਏ ਕਿ ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਵਿਦੇਸ਼ ਦੀ ਧਰਤੀ ਤੇ ਜਾ ਕੇ, ਕੈਨੇਡਾ ਵਿੱਚ ਜਾ ਕੇ ਇੱਕ ਉਹ ਜਿੱਤ ਪ੍ਰਾਪਤ ਕਰਨੀ, ਕਿਉਂਕਿ ਬਾਬਾ ਜੀ ਜਿਸ ਤਰ੍ਹਾਂ ਦੱਸਿਆ ਕਿ ਐਮਐਲਏ ਬਣਨ ਵਾਸਤੇ ਪਹਿਲੇ ਤੇ ਕੁਆਲੀਫਾਈ ਕਰਨਾ ਪੈਂਦਾ ਹੈ। ਉਹ ਕੁਆਲੀਫਿਕੇਸ਼ਨ ਕੀ ਹੈ ਕਿ ਪਾਰਟੀ ਆਪਣੀ ਜਿਹੜੀ ਵੋਟਾਂ ਪਵਾਉਂਦੀ ਹੈ ਕਿ ਜੋ ਜ਼ਿਆਦਾ ਲੋਕ ਜਿਸ ਨੂੰ ਚਾਹਣਗੇ ਉਸੇ ਨੂੰ ਟਿਕਟ ਦਿੱਤੀ ਜਾਂਦੀ ਹੈ। ਤਾਂ ਬੇਟੀ ਨੇ ਬਹੁਤ ਜ਼ਿਆਦਾ ਵੱਡੇ ਮਾਰਜਨ ਨਾਲ ਇਹ ਜਿੱਤ ਪ੍ਰਾਪਤ ਕੀਤੀ ਔਰ ਕੁਆਲੀਫਾਈ ਕੀਤਾ ਹੈ ਐਮਐਲਏ ਦੀ ਸੀਟ ਵਾਸਤੇ, ਜੋ ਕਿ ਟਰੂਡੋ ਪਾਰਟੀ ਦੀ ਜੋ ਪਾਰਟੀ ਹੈ ਉਸ ਦੀ ਸੀਟ ਤੇ ਇਲੈਕਸ਼ਨ ਲੜਨਗੇ। ਪੰਜਾਬ ਕੈਨੇਡਾ ਵਿੱਚ ਵਸਦਾ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਹੈ, ਜਹ ਜਾਈਏ ਤਹ ਸੁਹੇਲੇ, ਕਿ ਅਸੀਂ ਜਿੱਥੇ ਵੀ ਜਾਂਦੇ ਹਾਂ ਉੱਥੇ ਹੀ ਆਪਣੀ ਇੱਕ ਨੇਚਰ ਬਣਾ ਲੈਂਦੇ ਹਾਂ, ਗੁਰਮੁਖਤਾ ਦਾ ਪ੍ਰਚਾਰ ਕਰਦੇ ਹਾਂ। ਔਰ ਆਪ ਜੀ ਨੇ ਦੇਖਿਆ ਕਿ ਜਿੱਥੇ ਵੀ ਗੁਰਮੁਖ ਸੱਜਣ ਗਏ, ਗੁਰਮੁਖ ਲੋਕ ਗਏ, ਉੱਥੇ ਉਹਨਾਂ ਨੇ ਬਹੁਤ ਵੱਡੀਆਂ ਪਲਾਂਘਾਂ ਮਾਰੀਆਂ ਹੈ, ਬਹੁਤ ਸਾਰੀ ਕਾਮਯਾਬੀ ਹਾਸਲ ਕੀਤੀ ਹੈ ਗੁਰੂ ਦੀ ਕਿਰਪਾ ਦੇ ਨਾਲ। ਤੇ ਅਸੀਂ ਚਾਹਾਂਗੇ ਕਿ ਸਾਡੀ ਜਿਹੜੀ ਇਹ ਬੇਟੀ, ਜਿਸ ਨੇ ਬਹੁਤ ਛੋਟੀ ਉਮਰ 'ਚ ਬਹੁਤ ਘੱਟ ਸਮੇਂ ਵਿੱਚ ਬਹੁਤ ਵੱਡੀ ਤਰੱਕੀ ਕੀਤੀ ਹੈ, ਇਹ ਨਾ ਕੇਵਲ ਉੱਥੇ ਐਮਐਲਏ ਬਣੇ, ਕਿਉਂਕਿ ਐਮਐਲਏ ਤੇ ਬਣਨਾ ਹੈ, ਬਹੁਤ ਸਾਰੇ ਗੁਰਸਿੱਖ, ਬਹੁਤ ਸਾਰੇ ਪੰਜਾਬੀ ਲੋਕ ਔਰ ਉੱਥੋਂ ਦੇ ਲੋਕ ਵੀ ਬਹੁਤ ਪਿਆਰ ਕਰਦੇ ਹੈ, ਉਹਨਾਂ ਨੇ ਸਾਰਿਆਂ ਨੇ ਇਹਨਾਂ ਦੀ ਸਹਾਇਤਾ ਕਰਨੀ ਹੈ। ਸਾਡਾ ਵੀ ਫਰਜ਼ ਹੈ ਕਿ ਅਸੀਂ ਜਿਤਨੇ ਵੀ ਪੰਜਾਬ ਦੇ ਲੋਕ, ਖਾਸ ਕਰ ਪਟਿਆਲਾ ਦੇ ਲੋਕ, ਇਹਨਾਂ ਦੀ ਰਿਸ਼ਤੇਦਾਰੀਆਂ ਹੈ, ਉੱਥੇ ਮਿੱਤਰਤਾ ਹੈ, ਜਾਣਕਾਰੀ ਹੈ, ਬੱਚੇ ਹਨ, ਉਹਨਾਂ ਨੂੰ ਕਹਿ ਕੇ ਇਸ ਬੇਟੀ ਨੂੰ ਵੱਡੇ ਲੈਵਲ ਤੇ ਕਾਮਯਾਬ ਕਰਨ। ਔਰ ਸਾਰੇ ਸੰਤ ਮਹਾਂਪੁਰਸ਼ ਅੱਜ, ਜਦਕਿ ਕੋਈ ਵੀ ਸੰਤ ਮਹਾਂਪੁਰਸ਼ ਪੋਲਿਟਿਕਸ ਕਰਨ ਵਾਲਾ ਨਹੀਂ ਹੈ, ਪਰ ਇਸ ਲਈ ਇਕੱਤਰਿਤ ਹੋਏ ਹਨ ਕਿਉਂਕਿ ਬੇਟੀਆਂ ਨੂੰ ਅੱਗੇ ਵਧਾਉਣ 'ਚ ਜੋ ਸਭ ਤੋਂ ਪਹਿਲੇ ਫਲਸਫਾ ਦਿੱਤਾ, ਸਭ ਤੋਂ ਪਹਿਲੇ ਜੋ ਇੱਕ ਆਸ਼ੀਰਵਾਦ ਦਿੱਤਾ, ਉਹ ਗੁਰੂ ਘਰ ਨੇ ਦਿੱਤਾ। ਆਪ ਜੀ ਜਾਣਦੇ ਹੋ ਕਿ ਭਾਰਤੀ ਜਿਤਨੀ ਵੀ ਸਾਡੀ ਵੈਦਿਕ ਪਰੰਪਰਾ ਹੈ, ਉਹਨਾਂ 'ਚ ਬਹੁਤ ਘੱਟ ਬੇਟੀਆਂ ਅੱਗੇ ਵਧੀਆਂ, ਲੇਕਿਨ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਇਸ ਲਈ ਸਾਨੂੰ ਵੀ ਚਾਹੀਦਾ ਕਿ ਅਸੀਂ ਬੇਟੀ ਦਾ ਸਹਿਯੋਗ ਕਰੀਏ ਔਰ ਸਾਰੇ ਸੰਤ ਮਹਾਂਪੁਰਸ਼ ਆਸ਼ੀਰਵਾਦ ਦੇਣ ਬੇਟੀ ਨੂੰ ਕਿ ਉਹ ਐਮਐਲਏ ਦਾ ਸੀਟ ਜਿੱਤ ਕੇ ਔਰ ਅੱਗੇ ਮੰਤਰੀ ਮੰਡਲ ਵਿੱਚ ਪਹੁੰਚਣ ਔਰ ਇੱਕ ਦਿਨ ਪੂਰੇ ਪਟਿਆਲਾ ਦਾ ਨਹੀਂ, ਪੂਰੇ ਪੰਜਾਬ ਦਾ ਨਹੀਂ, ਬਲਕਿ ਪੂਰੇ ਭਾਰਤ ਦਾ ਨਾਮ ਰੋਸ਼ਨ ਕਰਨ।
ਬੜੀ ਖੁਸ਼ੀ ਦੀ ਗੱਲ ਹੈ ਕਿ ਜਗਦੀਪ ਸਿੰਘ ਸੋਢੀ, ਉਹਨਾਂ ਦੀ ਸੁਪੁੱਤਰੀ ਤਾਨੀਆ ਜੀ ਸੋਢੀ, ਜੋ ਕੈਨੇਡਾ ਦੀ ਧਰਤੀ ਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ, ਗੁਰੂ ਮਹਾਰਾਜ ਦੀ ਮਿਹਰ ਸਦਕਾ, ਸਤਿਗੁਰੂ ਜੀ ਕਹਿੰਦੇ ਨੇ, ਆਸਾ ਮਹੱਲਾ ਪੰਜਵਾਂ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਈ ਦਿਖਾਵੈ। ਜਦੋਂ ਗੁਰੂ ਮਹਾਰਾਜ ਤੇ ਭਰੋਸਾ ਰੱਖਿਆ ਜਾਂਦਾ ਹੈ, ਵਿਸ਼ਵਾਸ ਰੱਖਿਆ ਜਾਂਦਾ ਹੈ, ਤਾਂ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਥੋੜ੍ਹੇ ਸਮੇਂ ਵਿੱਚ ਹੀ ਮੈਨੂੰ ਪਤਾ ਲੱਗਾ ਵੀ 4 ਸਾਲ ਦੇ ਅੰਦਰ ਅੰਦਰ ਹੀ ਉਹ ਬੇਟੀ ਨੇ ਉੱਥੇ ਜਾ ਕੇ ਇੰਨੀਆਂ ਮੱਲਾਂ ਮਾਰੀਆਂ ਕਿ ਉਹਨਾਂ ਨੂੰ ਟਰੂਡੋ ਪਾਰਟੀ ਵਿੱਚ MLA ਦੀ ਸੀਟ ਲਈ ਚੁਣਿਆ ਗਿਆ। ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਪੰਜਾਬ ਵਾਸਤੇ ਔਰ ਸਾਰੇ ਦੇਸ਼ ਵਾਸਤੇ, ਸਾਰੇ ਦੇਸ਼ ਵਾਸਤੇ ਹੀ ਮਾਣ ਵਾਲੀ ਗੱਲ ਹੈ ਕਿ ਆਪਣੇ ਦੇਸ਼ ਤੋਂ ਜਾ ਕੇ ਔਰ ਜਿੱਥੇ ਪੰਜਾਬੀਆਂ ਦਾ, ਪੰਜਾਬ ਦਾ, ਦੇਸ਼ ਦਾ ਨਾਮ ਉੱਚਾ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ। ਅਸੀਂ ਕਹਿੰਦੇ ਹਾਂ ਸਰਬ ਸਾਂਝੀਵਾਲਤਾ, ਸਰਬ ਧਰਮ ਏਕਤਾ, ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਹੈ ਉਹ ਸਾਰੇ ਪਰਮਾਤਮਾ ਹੀ ਹੈ, ਕਰਤਾ ਹੀ ਵਸ ਰਿਹਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਉਹਦੇ ਤੋਂ ਬਿਨਾ ਕੋਈ ਬੋਲ ਨਹੀਂ ਸਕਦਾ ਹੈ, ਉਹਦੇ ਕਿਰਪਾ ਬਿਨਾ ਕੁਝ ਨਹੀਂ ਹੋ ਸਕਦਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਥਾਣੇ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੀ। ਉਹ ਕੈਨੇਡਾ ਦੀ ਧਰਤੀ ਤੇ ਤਰੱਕੀਆਂ ਮਹਾਰਾਜ ਨੇ ਬਖਸ਼ਣੇ, ਅਸੀਂ ਕਿਰਪਾ ਹੋਈ ਹੈ। ਸਾਰਾ ਸੰਤ ਸਮਾਜ, ਜਿੰਨੇ ਵੀ ਮਹਾਤਮਾ ਮਹਾਂਪੁਰਸ਼, ਸਾਨੂੰ ਸੱਦਾ ਮਿਲਿਆ ਔਰ ਬਾਬਾ ਜਰਨੈਲ ਸਿੰਘ ਤੇ ਬਾਬਾ ਅਰਜਨ ਜੀ, ਬਾਬਾ ਸੁਖਦੇਵ ਸਿੰਘ ਔਰ ਸੰਤ ਬਾਬਾ ਮਨਮੋਹਨ ਸਿੰਘ ਜੀ, ਸਵਾਮੀ ਜੀ ਅੰਬਾਲੇ ਤੋਂ ਆਏ ਨੇ, ਬਾਬਾ ਸੁੱਖਾ ਜੀ ਸੰਪਰਦਾ ਲਾਹੌਰਾ ਸਾਹਿਬ, ਔਰ ਜਿੰਨੇ ਵੀ ਤੁਸੀਂ ਸੱਜਣ ਆਏ ਹੋ, ਪ੍ਰੈਸ ਕਲੱਬ ਵਾਲੇ ਖਾਸ ਕਰਕੇ ਤੁਹਾਨੂੰ ਇਸ ਗੱਲ ਦੀ ਵਧਾਈ ਕਿ ਤੁਸੀਂ ਇਹੋ ਜਿਹੇ ਜਿਹੜੇ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਰਬ ਸਾਂਝੀਵਾਲਤਾ ਨੂੰ, ਸਾਰੇ ਰਲ ਮਿਲ ਕੇ ਰਹਿਣ, ਕੀ ਹੋਏ, ਇਹੀ ਹੋਣਾ ਚਾਹੀਦਾ ਹੈ। ਬਸ ਸਾਰੇ ਪੀਸ ਰਹੇ, to the work world the peace. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕ ਅਨੁਸਾਰ ਅੱਜ ਭਾਈ ਸਾਹਿਬ ਜਗਜੀਤ ਸਿੰਘ ਜੀ ਸੋਢੀ ਸਾਹਿਬ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੀ ਬੇਟੀ ਨੇ ਕੈਨੇਡਾ ਦੇ ਵਿੱਚ ਏਡੀ ਵੱਡੀ ਮੱਲ ਮਾਰੀ ਹੈ। ਸਾਰੇ ਸੰਤ ਸਮਾਜ ਵੱਲੋਂ, ਦਾਸ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ। ਤੇ ਮੈਂ ਬੇਨਤੀ ਕਰਦਾ ਸਾਰੇ ਸੰਤ ਸਮਾਜ ਵੱਲੋਂ ਜਗਜੀਤ ਸਿੰਘ ਸੋਢੀ ਸਾਹਿਬ ਨੂੰ ਕਿ 24 ਸਤੰਬਰ ਤੋਂ 30 ਸਤੰਬਰ ਜਿਹੜਾ ਹੈ, ਡੇਰਾ ਬਾਬਾ ਰੱਬ ਜੀ ਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ।
ਜਿਸ ਦੇ ਵਿੱਚ 28 ਤਰੀਕ ਨੂੰ ਬਹੁਤ ਵੱਡਾ ਕਬੱਡੀ ਕੱਪ, 29 ਸਤੰਬਰ ਨੂੰ ਗੱਤਕਾ ਮੁਕਾਬਲਾ, 30 ਸਤੰਬਰ ਨੂੰ ਦਿਨੇ ਦਸਤਾਰ ਮੁਕਾਬਲਾ ਜਿਹੜਾ ਹੈ ਉਹ ਕਰਾਇਆ ਜਾ ਰਿਹਾ, ਰਾਤਰੀ ਦੇ ਦੀਵਾਨ ਨੇ। ਤੇ ਮੈਂ ਸੋਢੀ ਸਾਹਿਬ ਨੂੰ ਬੇਨਤੀ ਕਰਾਂਗਾ, 30 ਸਤੰਬਰ ਨੂੰ ਡੇਰਾ ਬਾਬਾ ਰੱਬ ਜੀ ਸਥਾਨ ਤੇ ਸ਼ਾਮ ਨੂੰ ਇਹਨਾਂ ਨੂੰ ਸਾਰੀ ਸੰਗਤ ਵੱਲੋਂ ਤੇ ਸਾਰੇ ਸੰਤ ਸਮਾਜ ਵੱਲੋਂ ਉੱਥੇ ਵੀ ਸਨਮਾਨਿਤ ਕੀਤਾ ਜਾਵੇਗਾ। ਸਾਡੇ ਸੁਰਜੀਤ ਸਿੰਘ ਜੀ ਐਸਜੀਪੀਸੀ ਮੈਂਬਰ, ਉਹਨਾਂ ਦੀ ਭਤੀਜੀ ਜਿਹੜੀ ਹੈ ਉਹ ਜੱਜ ਬਣੀ ਹੈ। ਇਹੋ ਜਿਹੀਆਂ ਬੇਟੀਆਂ ਜਿਹੜੀਆਂ ਮੱਲ ਮਾਰਦੀਆਂ ਨੇ ਤੇ ਉਹਨਾਂ ਨੂੰ ਸਾਡਾ ਸਨਮਾਨ ਕਰਨਾ ਇੱਕ ਆਪਣਾ ਫਰਜ਼ ਬਣਦਾ ਹੈ ਕਿ ਅੱਗੇ ਜਿਹੜੀ ਆਉਣ ਵਾਲਾ ਸਮਾਂ ਹੈ ਉਹ ਬੇਟੀਆਂ ਇਸ ਤੋਂ ਵੱਡੀਆਂ ਮੱਲ ਮਾਰਨ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਬੇਟੀਆਂ ਨੂੰ ਵੱਧ ਤੋਂ ਵੱਧ ਜਿਹੜਾ ਹੈ ਸਨਮਾਨ ਕਰ ਸਕੀਏ।
ਜੋ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਸਰਦਾਰ ਜਗਦੀਪ ਸਿੰਘ ਜੀ ਸੋਢੀ, ਉਹਨਾਂ ਦੀ ਬੇਟੀ ਤਾਨੀਆ ਸੋਢੀ ਜੀ ਨੂੰ ਟਰੂਡੋ ਪਾਰਟੀ ਵੱਲੋਂ ਐਮਐਲਏ ਦੀ ਸੀਟ ਵਾਸਤੇ ਸਿਲੈਕਟ ਕੀਤਾ ਗਿਆ ਜਾਂ ਉਹਨਾਂ ਨੇ ਇਹ ਕਾਮਯਾਬੀ ਹਾਸਲ ਕੀਤੀ ਹੈ, ਇਹ ਸਾਡੇ ਸਾਰੇ ਸਿੱਖ ਕੌਮ ਵਾਸਤੇ ਬੜੇ ਮਾਣ ਦੀ ਗੱਲ ਹੈ। ਸਾਰੇ ਮਹਾਂਪੁਰਸ਼ਾਂ ਨੇ ਅਸੀਸਾਂ ਦਿੱਤੀਆਂ ਨੇ, ਸਾਰੇ ਮਹਾਂਪੁਰਸ਼ਾਂ ਨੇ ਅਰਦਾਸ ਬੇਨਤੀ ਕੀਤੀ ਹੈ ਆਪਣੇ ਵੱਲੋਂ ਵੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਤੇ ਮੈਂ ਆਸ ਰੱਖਦਾ ਵੀ ਸੱਚੇ ਪਾਤਸ਼ਾਹ ਕਿਰਪਾ ਕਰੇ, ਬੱਚੀ ਨੂੰ ਚੜ੍ਹਦੀ ਕਲਾ ਦੇ ਨਾਲ ਕਾਮਯਾਬੀ ਬਖਸ਼ਣ ਔਰ ਜਿਹੜਾ ਹਲੇਮੀ ਰਾਜ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤਾ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਰਕੇ ਦੁਨੀਆ ਨੂੰ ਵਿਖਾਇਆ, ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਕੇ ਦੁਨੀਆ ਨੂੰ ਵਿਖਾਇਆ ਔਰ ਦੁਨੀਆ ਦੇ ਵਿੱਚ ਬਹੁਤ ਵੱਡਾ ਮਾਣ ਪ੍ਰਾਪਤ ਕੀਤਾ ਹੈ। ਮੈਂ ਸਮਝਦਾ ਸਾਨੂੰ ਪਰਮੇਸ਼ਰ ਮੌਕਾ ਦੇ ਰਿਹਾ ਹੈ ਤੇ ਬੱਚੀ ਨੂੰ ਸੱਚੇ ਪਾਤਸ਼ਾਹ ਜੀ ਸੋਝੀ ਬਖਸ਼ਣ, ਬਲ ਬਖਸ਼ਣ, ਉਹ ਉਸੇ ਰਾਜ ਨੂੰ ਦੁਬਾਰਾ ਦੁਹਰਾ ਕੇ ਦੁਨੀਆ ਦੇ ਵਿੱਚ ਇਹ ਸਾਬਤ ਕਰ ਸਕਣ ਵੀ ਸਿੱਖ ਕੌਮ ਰਾਜ ਕਰ ਸਕਦੀ ਹੈ ਔਰ ਰਾਜ ਕਰਨ ਦੇ ਯੋਗ ਹੈ ਔਰ ਅੱਜ ਵੀ ਸਾਰੀ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਰਾਜ ਦੇਣ ਦੀ ਸਮਰੱਥ ਹੈ। ਇਹ ਕਿਰਪਾ ਕਰੇ ਸੱਚੇ ਪਾਤਸ਼ਾਹ, ਬੇਟੀ ਦੇ ਰਾਹੀਂ ਇਸ ਦੁਨੀਆ ਨੂੰ ਮੈਸੇਜ ਮਿਲੇ ਔਰ ਸੱਚੇ ਪਾਤਸ਼ਾਹ ਕਿਰਪਾ ਕਰਨ। ਮੈਂ ਲਾਸਟ ਵਿੱਚ ਸੋਢੀ ਸਾਹਿਬ ਪਰਿਵਾਰ ਨੂੰ, ਸੰਗਤਾਂ ਨੂੰ, ਸਾਰੀ ਸਿੱਖ ਕੌਮ ਨੂੰ ਵਧਾਈ ਦਿੰਦਾ ਵੀ ਇਹ ਸਮਾਂ ਸੱਚੇ ਪਾਤਸ਼ਾਹ ਨੇ ਸੋਢੀ ਪਰਿਵਾਰ ਨੂੰ ਬਖਸ਼ਿਆ ਔਰ ਮਾਣ ਸਾਰੀ ਕੌਮ ਦਾ ਵਧਿਆ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ, ਹੋਰ ਵੀ ਬੁਲੰਦੀਆਂ ਬਖਸ਼ਣ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਬੜੀ ਕਿਰਪਾ ਕਰੀ ਹੈ ਬੱਚੀ ਤੇ, ਤਾਨੀਆ ਸੋਢੀ, ਜੋ ਕਿ ਇੱਥੋਂ 4 ਸਾਲ ਪਹਿਲਾਂ ਕੈਨੇਡਾ 'ਚ ਗਈ ਆ। ਮਾਊਂਟਨ ਸ਼ਹਿਰ ਨਿਊ ਬ੍ਰਿੰਸਵਿਕ ਸਟੇਟ ਹੈ, ਟੋਰਾਂਟੋ ਤੋਂ ਤੇ ਮਾਊਂਟਨ ਸ਼ਹਿਰ ਤੋਂ ਅਗਲੀ ਸਾਈਡ ਤੇ ਹੈ ਇਹ ਸਟੇਟ। ਉੱਥੇ ਜਾ ਕੇ ਬੱਚੀ ਨੇ ਮਿਹਨਤ ਕਰੀ ਹੈ। ਉੱਥੇ ਉਹਦੇ ਹਸਬੈਂਡ ਵਕੀਲ ਹੈ, ਐਡਵੋਕੇਟ ਆ 3 ਸਾਲ ਤੋਂ, ਨਮਨ। ਉਸ ਤੋਂ ਬਾਅਦ ਇਹਨਾਂ ਨੇ ਪੂਰੀ ਮਿਹਨਤ ਕਰਕੇ ਆਪਣਾ ਪਾਰਟੀ ਦੇ ਵਿੱਚ ਯੋਗਦਾਨ ਪਾਇਆ। ਪਾਰਟੀ ਨੇ ਉਸ ਤੋਂ ਬਾਅਦ ਇਲੈਕਸ਼ਨ ਦੇ ਤੌਰ ਤੇ ਬੱਚੀ ਨੂੰ ਚੂਜ਼ ਕਰਿਆ। ਉਹਦੇ ਨਾਲ ਇੱਕ ਉੱਥੇ ਦੀ ਹੀ ਵਸਿੰਦਾ ਜਿਹੜੀ ਮੈਡਮ ਸੀ ਅੰਗਰੇਜ਼, ਉਹ ਵੀ ਕੰਪੀਟੀਸ਼ਨ 'ਚ ਆਈ। ਉਹ ਪਹਿਲਾਂ ਮੌਜੂਦਾ ਦੂਜੀ ਸਟੇਟ ਦੇ ਵੀ, ਉਸੇ ਸਟੇਟ ਦੇ ਵਿੱਚ ਦੂਜੇ ਸ਼ਹਿਰ ਦੇ ਵਿੱਚ, ਜਿਵੇਂ ਪਟਿਆਲਾ 1 ਤੇ 2 ਹੁੰਦਾ, ਇੰਝ ਉੱਥੇ ਮਾਊਂਟਨ ਸ਼ਹਿਰ ਦੇ ਵਿੱਚ 2 ਸੀਟਾਂ ਨੇ। ਇਹ ਨਾਰਥ ਦੇ ਵਿੱਚੋਂ ਬੱਚੀ ਨੂੰ ਸਿਲੈਕਟ ਕਰਿਆ ਗਿਆ। ਉਹ ਪਹਿਲਾਂ ਈਸਟ 'ਚ ਸੀ, ਉਹ ਇਹਦੇ ਕੰਪੀਟੀਸ਼ਨ 'ਚ ਆਈ। ਉਸ ਨੇ ਕੰਪੀਟੀਸ਼ਨ ਦੇ ਵਿੱਚ 6 ਵੋਟਾਂ ਲਈਆਂ। ਬੱਚੀ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਬੱਚੀ ਦੇ ਉੱਤੇ 157 ਵੋਟਾਂ ਦੇ ਨਾਲ ਉਹ ਜੇਤੂ ਪ੍ਰਾਪਤ ਹੋਈ। ਉਸ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਦੇ, ਸਵਾਮੀ ਜੀ ਦਾ, ਸਾਰਿਆਂ ਦਾ ਆਸ਼ੀਰਵਾਦ ਨਾਲ ਅੱਜ ਬੱਚੀ ਤੇ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ ਬੱਚੀ MLA ਦੀ ਇਲੈਕਸ਼ਨ ਦੇ ਵਿੱਚ ਕਾਮਯਾਬ ਹੋ ਰਹੀ ਹੈ, ਲੜ ਰਹੀ ਹੈ। ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਚਾਹੀਦਾ। ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਹੈ ਮੇਰੀ ਵੀ ਉਹ ਬੱਚੀ ਦੇ ਅੰਗ ਸੰਗ ਸਹਾਈ ਹੋ ਕੇ ਉਹ ਤੇ ਪੂਰਾ ਉਹਨੂੰ ਮਾਨ ਸਨਮਾਨ ਬਖਸ਼ਣ। ਅੱਗੇ ਪਾਰਟੀ ਲਈ, ਸਰਕਾਰ ਲਈ, ਪੰਜਾਬ ਲਈ, ਪਟਿਆਲੇ ਲਈ ਇੱਕ ਅੱਛੀ ਸੋਚ ਲੈ ਕੇ ਚੱਲੇ ਤੇ ਇੱਕ ਅੱਛਾ ਵਿਚਾਰ ਲੈ ਕੇ ਚੱਲੇ, ਜਿਹੜਾ ਕਿ ਸਾਰੇ ਸੰਸਾਰ ਨੂੰ, ਸਾਰੇ ਸਿੱਖ ਸਮਾਜ ਨੂੰ ਉਹਤੇ ਮਾਣ ਹੋਵੇ। ਇੰਨਾ ਹੀ।
ਇਲੈਕਸ਼ਨ ਕਦੋਂ ਹੋ ਰਹੀ ਹੈ?
ਇਹ ਅਕਤੂਬਰ ਜਾਂ ਨਵੰਬਰ 'ਚ ਕਨਫਰਮ ਹੈ ਜੀ। ਅਕਤੂਬਰ 'ਚ ਵੀ ਡੇਟ ਤੇ ਹਾਲੇ ਅਨਾਉਂਸਮੈਂਟ ਹੋਣੀ ਹੈ। ਉਹਦੇ 'ਚ ਤਾਂ ਨਵੰਬਰ 'ਚ ਤਾਂ ਕਨਫਰਮ ਹੈ।
ਠੀਕ।
ਉਹਦੇ 'ਚ ਉਹਨੂੰ ਜਾ ਕੇ ਨਾਰਥ ਦੇ ਵਿੱਚ ਮਾਊਂਟਨ ਸ਼ਹਿਰ ਨਾਰਥ ਦੀ ਸੀਟ ਅਨਾਉਂਸ ਹੋਈ ਆ ਉਹਦੀ। ਉਹਦੇ 'ਚ ਮੈਂ ਸਾਰਿਆਂ ਦਾ, ਤੁਹਾਡਾ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਸੰਤ ਮਹਾਂਪੁਰਸ਼ਾਂ ਦਾ, ਬਾਬਾ ਜੀ ਦਾ, ਬਾਬਾ ਮਨਮੋਹਨ ਸਿੰਘ ਜੀ ਦਾ ਬੜਾ ਵੱਡਾ ਉਪਰਾਲਾ ਹੈ, ਉਹਨਾਂ ਦਾ ਆਸ਼ੀਰਵਾਦ ਬੱਚੀ ਨੂੰ, ਸਾਰੇ ਸਵਾਮੀ ਜੀ ਦਾ ਅੰਬਾਲੇ ਤੋਂ ਆਏ ਨੇ, ਇਹਨਾਂ ਦਾ ਆਸ਼ੀਰਵਾਦ ਹੈ, ਮਹਾਂਪੁਰਸ਼ਾਂ ਸਾਰਿਆਂ ਦਾ ਬੜਾ ਵੱਡਾ ਆਸ਼ੀਰਵਾਦ ਹੈ ਜਿਹੜੇ ਕਿ ਬੱਚੀ ਕਾਮਯਾਬ ਹੋਈ ਹੈ। ਇਹ ਸੰਤਾਂ ਮਹਾਂਪੁਰਸ਼ਾਂ ਦੀ ਸਾਰੀ ਆਸ਼ੀਰਵਾਦ ਨਾਲ ਇਹ ਕਿਰਪਾ ਹੋਈ ਹੈ। ਧੰਨ ਧੰਨ ਦਸੋਂ ਪਾਤਸ਼ਾਹਾਂ ਦੀ ਕਿਰਪਾ ਨਾਲ ਇਹ ਹੋਇਆ ਸਾਰਾ ਕੁਛ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਸੋਢੀ ਪਰਿਵਾਰ ਤੇ ਮੇਰੇ ਤੇ ਹੋਈ ਹੈ। ਮੈਂ ਧੰਨਵਾਦ ਕਰਦਾ ਹਾਂ, ਕੋਈ ਲਫ਼ਜ਼ ਨਹੀਂ ਹੈਗੇ ਸੱਚੇ ਪਾਤਸ਼ਾਹ ਦੇ ਲਈ ਜਿਸ ਮੂੰਹ ਨਾਲ, ਜਿਸ ਲਫ਼ਜ਼ ਨਾਲ ਮੈਂ ਧੰਨਵਾਦ ਕਰ ਸਕਾਂ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੱਚੇ ਪਾਤਸ਼ਾਹ ਦਾ।
ਸਰ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਉੱਥੇ ਦੇ ਪੰਜਾਬੀ ਵਸਨੀਕ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਰ?
ਮੈਂ ਉੱਥੇ ਦੇ ਪੰਜਾਬੀਆਂ ਨੂੰ ਜਿਹੜੇ ਉਸ ਸ਼ਹਿਰ ਦੇ ਵਿੱਚ ਰਹਿ ਰਹੇ ਨੇ, ਇੰਡੀਅਨ ਬਹੁਤ ਨੇ ਉੱਥੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਬੱਚੀ ਨੂੰ ਕਾਮਯਾਬ ਕਰਨ ਤੇ ਤੁਹਾਡੇ ਰਾਹੀਂ ਵੀ, ਮਾਧਿਅਮ ਰਾਹੀਂ ਚਾਹੁੰਦਾ ਵੀ ਉਸ ਬੱਚੀ ਦੀ ਵੱਧ ਤੋਂ ਵੱਧ ਸਪੋਰਟ ਕਰਨ।
ਕਿੰਨੀ ਕੁ ਪਰਸੈਂਟ ਆਬਾਦੀ ਹੈ ਪੰਜਾਬੀਆਂ ਦੀ ਉੱਥੇ?
ਉੱਥੇ ਮਤਲਬ ਜੇ 157 ਵੋਟਾਂ ਪਈਆਂ ਨੇ ਜੀ, ਉੱਥੇ ਟੋਟਲ 11,000 ਘਰ ਨੇ ਜਿਹੜੇ ਕਿ ਉੱਥੇ ਵੋਟਾਂ ਲਏ ਨੇ। ਅੰਦਾਜ਼ਾ 25,000 ਵੋਟ ਹੈ, ਜਿਹਦੇ 'ਚੋਂ ਆਪਾਂ ਸੋਚਦੇ ਹਾਂ ਵੀ 2,500 ਤੋਂ 3,000 ਵੋਟ ਇੰਡੀਅਨ ਹੈਗੇ ਨੇ ਆਪਣੇ ਪੰਜਾਬੀ, ਜਿਹ 'ਚ ਗੁਜਰਾਤੀ ਵੀ ਨੇ, ਹੈਦਰਾਬਾਦੀ ਵੀ ਨੇ, ਇੰਡੀਅਨ ਕਮਿਊਨਿਟੀ ਉੱਥੇ ਹੈਗੀ ਹੈ।
ਠੀਕ ਹੈ।
ਉਸ ਤੋਂ ਬਾਅਦ ਗੋਰਿਆਂ ਦੀ ਜਿਵੇਂ ਟਰੂਡੋ ਸਰਕਾਰ ਦੀ ਜਿਹੜੀ ਉੱਥੇ ਦੀ ਵੋਟ ਹੈ, ਆਪਣੀ ਲਿਬਰਲ ਪਾਰਟੀ ਦੀ ਵੋਟ ਹੈ, ਉਹ ਉਹਦੇ ਨਾਲ ਸਪੋਰਟ ਕਰ ਰਹੀ ਹੈ। ਹੁਣ ਇਸ ਤਰ੍ਹਾਂ ਹੀ ਹੌਲੀ ਹੌਲੀ ਬੱਚੀ ਜਦ ਆਪ ਮਾਰ ਨਿਕਲੇਗੀ, ਜਾਊਗੀ, ਤਾਂ ਉਹਦੇ ਨਾਲ ਸਪੋਰਟ ਹੋਊਗੀ। ਸੰਤਾਂ ਮਹਾਂਪੁਰਸ਼ਾਂ ਦੇ ਵੀ ਚਰਨਾਂ 'ਚ ਬੇਨਤੀ ਹੈ ਵੀ ਉੱਥੇ ਜੇ ਕੋਈ ਕਿਸੇ ਕੋਲ ਜੇ ਅਚਾਨਕ ਜਾਣਾ ਪੈ ਗਿਆ ਕੈਨੇਡਾ, ਤਾਂ ਉੱਥੇ ਜਾ ਕੇ ਬੱਚੀ ਨੂੰ ਆਸ਼ੀਰਵਾਦ ਦੇਣਗੇ, ਜਾਂ ਇੱਥੋਂ ਬੈਠ ਕੇ ਉੱਥੇ ਦੇ ਜਿੰਨਾ ਵੀ ਸਿੱਖ ਸਮਾਜ ਹੈ ਜਾਂ ਇੰਡੀਅਨ ਹੈ ਆਪਣੇ, ਉਹਨਾਂ ਨੂੰ ਅਪੀਲ ਕਰਨਗੇ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਉਣ। ਬਾਕੀ ਦੂਸਰਾ ਟਰੂਡੋ ਸਰਕਾਰ ਤੇ ਪੰਜਾਬ ਸਰਕਾਰ, ਆਪਣੇ ਇੰਡੀਆ ਸਰਕਾਰ ਦਾ ਇੱਕ ਪੁਲ ਦੇ ਨਾਤੇ ਵੀ ਅਸੀਂ ਕੰਮ ਕਰਾਂਗੇ, ਜਿਹਦੇ ਨਾਲ ਕਿ ਦੋਹਾਂ ਦਾ ਜਿਹੜਾ ਥੋੜ੍ਹਾ ਬਹੁਤਾ ਇਸ ਟਾਈਮ ਮੀਡੀਆ ਤੇ ਚੱਲ ਰਿਹਾ ਵੀ ਤਰੇੜਾਂ ਨੇ, ਉਹਦੇ 'ਚ ਬੱਚੀ ਤੋਂ ਉਮੀਦ ਰੱਖਦਾ ਵੀ ਉਸ ਦੇ ਵਿੱਚ ਉਹ ਵੱਧ ਤੋਂ ਵੱਧ ਬੜਾ ਯੋਗਦਾਨ ਪਾਵੇ ਕਿ ਆਪਸ 'ਚ ਜਿਹੜੇ ਸਬੰਧ ਆ ਸਾਡੇ ਸੁਖਾਵੇਂ ਰਹਿਣ ਤੇ ਵਧੀਆ ਰਹਿਣ, ਤੇ ਉੱਥੇ ਦੇ ਇੰਡੀਅਨ ਬੱਚੇ ਨੇ ਜਿਹੜੇ ਸਟੂਡੈਂਟ ਹੈ, ਕੋਈ ਵਰਕ ਪਰਮਿਟ ਤੇ ਆ, ਉਹਨਾਂ ਦੀ ਵੱਧ ਤੋਂ ਵੱਧ ਅਸੀਂ ਮਦਦ ਕਰ ਸਕੀਏ। ਇੰਨਾ ਹੀ ਹਾਲ ਦੀ ਘੜੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਜਿਹੜਾ ਕਿ ਬੱਚੀ ਦੇ ਤੌਰ ਤੇ ਮੈਨੂੰ ਪੂਰਾ ਯਕੀਨ ਆ ਵੀ ਅਸੀਂ ਉੱਥੇ ਵੱਧ ਤੋਂ ਵੱਧ ਮਿਹਨਤ ਕਰਕੇ ਇਹ ਉਪਰਾਲੇ ਕਰਾਂਗੇ।